ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕੱਲ੍ਹ ਇੱਥੇ ਬਰੈਂਪਟਨ ਦੇ ਵਿੱਚ ਨਾ ਕੱਲ੍ਹ ਕਿਸੇ ਨੇ ਅਰਾਊਂਡ 2 ਕੁ ਵਜੇ ਦੇ ਕਰੀਬ ਇੱਕ ਬੰਦੇ ਨੇ ਨਾ ਆਪਣੀ ਵਾਈਫ ਦੇ ਗੋਲੀਆਂ ਮਾਰ ਕੇ ਉਹਨੂੰ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ, ਕਿਉਂਕਿ ਤਿੰਨ ਗੋਲੀਆਂ। ਪਹਿਲਾਂ ਲੋਕਾਂ ਨੂੰ ਲੱਗਿਆ ਕਿ ਵੀ ਪਟਾਕੇ ਚੱਲ ਰਹੇ ਨੇ ਦੀਵਾਲੀ ਕਰਕੇ ਉਹਦਾ, ਪਰ ਜਿਹੜੇ ਉੱਥੇ ਆਲੇ ਦੁਆਲੇ ਸੀਗੇ, ਜਦੋਂ ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਦੱਸਿਆ, ਕਹਿੰਦੇ ਕਿ ਤਿੰਨ ਗੋਲੀਆਂ ਮਾਰੀਆਂ ਉਹਦੇ, ਉਸ ਤੋਂ ਬਾਅਦ ਤਿੰਨ ਫੇਰ ਲੋਡ ਕੀਤੀਆਂ ਕਿ ਜਦੋਂ ਅਸੀਂ ਆਏ ਵੀ ਉਹ ਲੇਡੀ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਹ ਵੀਡੀਓ ਦਾ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਆਲਰੇਡੀ ਬਹੁਤ ਸਾਰੀਆਂ ਨੇ। ਪਰ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਤੁਹਾਡੇ ਨਾਲ ਕਿ ਅੱਜ ਕੱਲ੍ਹ ਇੰਨਾ ਕੁ ਜ਼ਿਆਦਾ ਗੁੱਸਾ ਵੱਧ ਗਿਆ, ਲੋਕਾਂ ਦੀ ਈਗੋ ਇੰਨੀ ਕੁ ਜ਼ਿਆਦਾ ਗੱਲ-ਗੱਲ 'ਤੇ ਹਰਟ ਹੋਣ ਲੱਗ ਜਾਂਦੀ ਆ ਕਿ ਤੁਸੀਂ ਕਿਸੇ ਨੂੰ ਜਰਾ ਜਿਹਾ ਵੀ ਕੁਛ ਕਹੋ। ਪਹਿਲਾਂ ਇਹ ਗੱਲਾਂ ਬਾਹਰ ਹੁੰਦੀਆਂ ਸੀਗੀਆਂ, ਪਰ ਹੁਣ ਇਹ ਚੀਜ਼ਾਂ ਘਰਾਂ ਦੇ ਵਿੱਚ ਹੀ ਆਉਣ ਲੱਗ ਗਈਆਂ। ਤੁਸੀਂ ਦੋ ਜੀਅ ਰਹਿ ਰਹੇ ਹੋ, ਚਾਰ ਰਹਿ ਰਹੇ ਹੋ। ਅਤੇ ਇੰਡੀਆ ਦੇ ਵਿੱਚ ਵੀ ਮੈਂ ਦੇਖੀ, ਤੁਸੀਂ ਦੇਖੀ ਹੋਊਗੀ ਖਬਰ ਕਿ ਗੁਆਂਢੀਆਂ ਨੇ, ਉਹ ਵੀ ਪਟਾਕੇ ਚਲਾ ਰਹੇ ਸੀ ਅਤੇ ਉਹ ਕੋਈ ਅਣਬਣ ਸੀਗੀ ਥੋੜ੍ਹੀ ਬਹੁਤੀ, ਅਤੇ ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਅੱਗੇ ਪਟਾਕੇ ਕਿਉਂ ਚਲਾਉਂਦੇ ਹੋ? ਗੁਆਂਢੀਆਂ ਦਾ ਮੁੰਡਾ ਆਪਣੇ ਰਫਲ ਕੱਢ ਕੇ ਲੈ ਕੇ ਆਇਆ ਅਤੇ ਉਹਨੇ ਲੇਡੀ ਦੇ ਗੋਲੀ ਮਾਰਤੀ। ਉਹਦੇ ਛੋਟੇ ਛੋਟੇ ਬੱਚੇ ਸੀਗੇ ਪਿੱਛੇ, ਅਤੇ ਮੁੜ ਕੇ ਸਾਰਾ ਟੱਬਰ ਫਰਾਰ ਹੋ ਗਿਆ ਅਤੇ ਹਜੇ ਤੱਕ ਵੀ ਉਹਨਾਂ ਦਾ ਪੁਲਿਸ ਨੇ ਕੋਈ ਬੰਦਾ ਫੜਿਆ ਨਹੀਂ ਆ ਅਤੇ ਕੋਈ ਉਹਨਾਂ 'ਤੇ ਹਜੇ ਕਾਰਵਾਈ ਨਹੀਂ ਹੋਈ। ਮਤਲਬ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਪਤਾ ਨਹੀਂ ਇੰਨਾ ਡਰ ਲੱਗਣ ਲੱਗ ਜਾਂਦਾ ਕੀ ਹੋ ਗਿਆ ਲੋਕਾਂ ਦੀ ਮਾਨਸਿਕਤਾ ਨੂੰ, ਪਤਾ ਨਹੀਂ ਇੰਨੇ ਜ਼ਿਆਦਾ ਦਰਿੰਦੇ ਕਿਉਂ ਬਣ ਰਹੇ ਨੇ ਲੋਕ। ਦਰਿੰਦਾ ਸ਼ਬਦ ਹੀ ਕਵਾਂਗੇ ਇਹਨੂੰ ਆਪਾਂ, ਕਿਉਂਕਿ ਜਿਹੜੇ ਬੰਦੇ ਨੂੰ ਇਹੀ ਨਹੀਂ ਹੁੰਦਾ ਕਿ ਪਿੱਛੇ ਛੋਟੇ ਛੋਟੇ ਬੱਚੇ ਰੁਲ ਜਾਣਗੇ, ਕਿਸੇ ਦੀ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਸਿਰਫ ਹਰ ਸਮੇਂ ਆਪਣੀ ਈਗੋ ਹੀ ਉੱਪਰ ਰੱਖਣੀ ਕਿ ਮੈਨੂੰ ਇਹ ਗੱਲ ਕਿਉਂ ਕਹਿ ਦਿੱਤੀ ਗਈ। ਤਾਂ ਹੀ ਕਰਕੇ ਤਾਂ ਇਹਨੂੰ ਕਲਯੁੱਗ ਕਹਿੰਦੇ ਨੇ। ਇਹ ਅੰਤ ਆ ਦੁਨੀਆ ਦਾ, ਇਸ ਤੋਂ ਬਾਅਦ ਕੋਈ ਯੁੱਗ ਨਹੀਂ ਆ ਸਕਦਾ, ਦੁਨੀਆ ਇੱਦਾਂ ਹੀ ਖਤਮ ਹੋਈ ਜਾਂਦੀ ਆ। ਮਤਲਬ ਕਿ ਰਿਸ਼ਤਿਆਂ ਨੂੰ ਲੈ ਕੇ ਨਾ ਮੈਂ ਤੁਹਾਨੂੰ ਇਹ ਇੱਕ ਸੱਚਾਈ ਦੱਸਣ ਲੱਗੀ ਹਾਂ ਕੈਨੇਡਾ ਦੀ। ਮੇਬੀ ਕਈਆਂ ਨੂੰ ਪਤਾ ਹੋਊਗੀ, ਮੋਸਟਲੀ ਕਈਆਂ ਨੂੰ ਪਤਾ ਅਤੇ ਕਈਆਂ ਨੂੰ ਨਹੀਂ ਵੀ ਪਤਾ ਹੋਊ, ਪਰ ਉਹ ਇਹ ਆ ਕਿ ਜਿੰਨਾ ਮਾੜਾ ਹਾਲ ਇੱਥੇ ਆ ਨਾ ਰਿਸ਼ਤਿਆਂ ਨੂੰ ਲੈ ਕੇ, ਹਸਬੈਂਡ ਵਾਈਫ ਦਾ, ਜਿੰਨੇ ਡਿਵੋਰਸ ਕੇਸ ਇੱਥੇ ਆ ਕਿਤੇ ਨਹੀਂ ਹੈਗੇ, ਇੰਡੀਆ 'ਚ ਵੀ ਨਹੀਂ। ਈਵਨ ਕਿ ਜਿਹੜੇ ਇੰਡੀਆ 'ਚ ਵੀ ਹੁਣ ਹੋਣ ਲੱਗੇ ਨੇ, ਉਹ ਵੀ ਇੱਥੋਂ ਦੇਖ ਕੇ ਹੀ ਹੋਣ ਲੱਗੇ ਨੇ। ਉਹ ਵੀ ਕਿਤੇ ਨਾ ਕਿਤੇ ਇਹਨਾਂ ਦੀ ਵੀ ਦੇਣ ਆ, ਕਿਉਂਕਿ ਦੇਖੋ ਦੇਖ ਜਿਹਨੂੰ ਆਪਾਂ ਕਹਿ ਦਈਏ, ਦੇਖੋ ਦੇਖ ਮਾਹੌਲ ਨੂੰ ਕਾਪੀ ਕਰਦੀਆਂ ਨੇ। ਕਿਉਂਕਿ ਇੱਥੇ ਦਾ ਜਿਹੜਾ ਹੈਗਾ ਨਾ ਕੈਨੇਡਾ ਦਾ, ਬਾਹਰਲੀ ਕੰਟਰੀ ਦਾ, ਖਾਸ ਕਰਕੇ ਕੈਨੇਡਾ ਦਾ, ਇੱਥੇ ਲੇਡੀਜ਼ ਦੀ ਜ਼ਿਆਦਾ ਸੁਣੀ ਜਾਂਦੀ ਹੈ। ਉਹਦੇ ਕਰਕੇ ਉਹਦਾ ਗਲਤ ਫਾਇਦਾ ਚੱਕਿਆ ਜਾਂਦਾ ਕਈਆਂ ਵੱਲੋਂ। ਇੰਨੀ ਕੁ ਜ਼ਿਆਦਾ freedom ਆ। ਅਤੇ ਮੰਨ ਲਓ ਕਿ ਇੰਡੀਆ ਦੇ ਵਿੱਚ ਜਿਹੜੇ ਕੇਸ ਖਰਾਬ ਹੋਏ ਨੇ ਹੁਣ, ਕਿੰਨੇ ਜ਼ਿਆਦਾ ਮੁੰਡੇ ਨਿਕਲ ਕੇ ਸਾਹਮਣੇ ਆਏ ਨੇ, ਉਹਨਾਂ ਦੇ ਪਰਿਵਾਰ ਆਏ ਨੇ। ਕੋਈ ਕਹਿੰਦਾ ਸਾਡਾ 35 ਲੱਖ ਲੱਗ ਗਿਆ, ਕੋਈ ਕਹਿੰਦਾ ਸਾਡਾ 40 ਲੱਖ ਲੱਗ ਗਿਆ। ਸਾਰਿਆਂ ਦਾ ਕਾਰਨ ਇਹੀ ਹੈ, ਕਿਉਂਕਿ ਜਦੋਂ ਕੁੜੀਆਂ ਇੱਥੇ ਆ ਜਾਂਦੀਆਂ ਨੇ, ਉਸ ਤੋਂ ਬਾਅਦ ਜਦੋਂ ਹਸਬੈਂਡ ਨੂੰ ਕਈਆਂ ਤਾਂ ਬੁਲਾਉਂਦੀਆਂ ਨਹੀਂ ਹੈਗੀਆਂ, ਜਿਹੜੀਆਂ ਬੁਲਾ ਵੀ ਲੈਂਦੀਆਂ ਨੇ, ਥੋੜ੍ਹੀ ਮਾਟੀ ਵੀ ਅਣਬਣ ਹੋਈ ਘਰਾਂ ਦੇ ਵਿੱਚ ਹੁੰਦੀ ਸੀਗੀ, ਘਰ ਦੇ ਵਿੱਚ 100 ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ। ਪਹਿਲਾਂ ਵੀ ਹੁੰਦੀਆਂ ਸੀਗੀਆਂ, ਪਹਿਲੇ ਸਮਿਆਂ ਦੇ ਵਿੱਚ ਵੀ, ਪਰ ਅੱਜ ਕੱਲ੍ਹ ਸਾਡੇ 'ਚ ਪੇਸ਼ੈਂਸ ਹੈ ਨਹੀਂ ਗਾ, ਸਬਰ ਹੈ ਨਹੀਂ। ਸਬਰ ਨਾਂ ਦਾ ਜਿਹੜਾ ਸ਼ਬਦ ਆ ਨਾ, ਉਹ ਸਾਡੀ ਲਿਸਟ ਦੇ ਵਿੱਚੋਂ ਨਿਕਲ ਚੁੱਕਿਆ। ਮਾੜਾ ਜਿਹਾ ਵੀ ਕੁਛ ਕਿਹਾ ਨਹੀਂ, ਜਦੀ ਪੁਲਿਸ ਕਾਲ ਕਰ ਦੇਣੀ, ਝੂਠੇ ਇਲਜ਼ਾਮ ਲਾ ਦੇਣੇ ਕਿ ਮੈਨੂੰ ਇਹ ਕਿਹਾ, ਮੈਨੂੰ ਮਾਰਿਆ, ਮੈਨੂੰ ਕੁੱਟਿਆ, ਅਤੇ ਪੁਲਿਸ ਜਦੀ ਲੈ ਜਾਂਦੀ ਆ, ਅਰੈਸਟ ਕਰ ਦਿੰਦੀ ਆ, ਪਰਚੇ ਪੈ ਜਾਂਦੇ ਆ। ਅਤੇ ਐਲੀਗੇਸ਼ਨ ਜਦੋਂ ਲੱਗ ਗਏ, ਉਸ ਤੋਂ ਬਾਅਦ ਤੁਹਾਡਾ ਕੇਸ ਖਰਾਬ ਹੋਣ ਲੱਗ ਜਾਂਦਾ। ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਕੁੜੀਆਂ ਵੱਲੋਂ ਕੀਤੀਆਂ ਗਈਆਂ ਨੇ ਮੁੰਡਿਆਂ ਨਾਲ। ਉਹਦੇ ਕਰਕੇ ਕੀ ਹੋਇਆ, ਉਹਦਾ ਨੁਕਸਾਨ ਕੀ ਹੋਇਆ? ਸਾਰਿਆਂ ਨੂੰ ਹੋਇਆ। ਸਾਰਿਆਂ ਲੋਕਾਂ ਦਾ ਮਾਈਂਡ ਸੈਟ ਬਦਲਦਾ ਜਾਂਦਾ। ਜਿਹੜੀਆਂ ਚੰਗੀਆਂ ਵੀ ਨੇ ਉਹਨਾਂ ਪ੍ਰਤੀ ਵੀ ਬਦਲ, ਜਿਹੜੀਆਂ ਹਜੇ ਕੁਆਰੀਆਂ ਨੇ, ਜਿਹੜੇ ਜਿਨ੍ਹਾਂ ਦੇ ਘਰ ਦੇ ਨਹੀਂ ਹੁੰਦੇ ਇੰਨੇ ਕਿ ਪੈਸੇ ਲਾ ਸਕਣ। ਕਈ ਵਾਰ ਆਪਾਂ ਦੇਖਦੇ ਹਾਂ ਕਿ ਮੁੰਡੇ ਵਾਲਾ ਉਹ ਵੀ ਅਗਲਾ ਹੁਣ 100 ਵਾਰੀ ਸੋਚਦਾ। ਉਹਦਾ ਨੁਕਸਾਨ ਇਹ ਹੋਇਆ, ਸਭ ਤੋਂ ਵੱਡਾ ਨੁਕਸਾਨ ਹੋਇਆ ਬੱਚੇ ਜਿਹੜੇ ਆ, ਜਿਵੇਂ ਹੁਣ ਆਹ ਜਿਹੜਾ ਮੈਂ ਕੇਸ ਤੁਹਾਨੂੰ ਦੱਸਿਆ ਨਾ, ਇਹਨਾਂ ਦੀ ਛੋਟੀ ਜਿਹੀ ਬੇਟੀ ਆ, ਉਹ ਕਹਿੰਦੇ ਆਪ ਵੀ ਮਰ ਗਿਆ ਮੁੰਡਾ, ਪਿੱਛੇ ਉਹਨਾਂ ਦੀ ਬੇਟੀ ਰਹਿ ਗਈ ਆ ਛੋਟੀ ਜਿਹੀ 2 ਕੁ ਸਾਲ ਦੀ, ਅਤੇ ਦੇਖ ਲਓ ਉਹਦਾ ਸਾਰਾ ਬਚਪਨ ਖਰਾਬ ਹੋ ਗਿਆ। ਮਤਲਬ ਕਿ ਲੋਕਾਂ ਦਾ ਗੁੱਸਾ ਇਸ ਹੱਦ ਤੱਕ ਹੋ ਚੁੱਕਿਆ ਕਿ ਉਹਨਾਂ ਨੂੰ ਆਪਣੇ ਬੱਚਿਆਂ ਤੱਕ ਦੀ ਵੀ ਪਰਵਾਹ ਨਹੀਂ ਹੈਗੀ ਕਿ ਸਾਡੇ ਬੱਚੇ ਰੁਲ ਜਾਣਗੇ ਬਾਅਦ 'ਚ, ਉਹਨਾਂ ਦੀ ਟੇਕ ਕੇਅਰ ਕੌਣ ਕਰੂਗਾ, ਉਹਨਾਂ ਦਾ ਕੀ ਹੋਊਗਾ, ਅਤੇ ਮਤਲਬ ਕਿ ਕੋਈ ਉਹਨਾਂ ਨੂੰ ਪਰਵਾਹ ਨਹੀਂ ਹੈਗੀ। ਇੰਨਾ ਕੁ ਜ਼ਿਆਦਾ ਗੁੱਸਾ ਵੱਧ ਚੁੱਕਿਆ ਲੋਕਾਂ ਦੇ ਵਿੱਚ। ਇੱਥੇ ਹੁਣ ਕਈ ਤਰ੍ਹਾਂ ਦੇ ਲੋਕ ਆਉਂਦੇ ਆ, ਕਈ ਹੁੰਦੇ ਆ ਉਹ ਸਹਿਮਤੀ ਨਾਲ ਅਲੱਗ ਹੋ ਜਾਂਦੇ ਆ। ਇੱਥੇ ਵੀ ਬਹੁਤ ਨੋਰਮਲ ਆ ਜੇ ਉਹਨਾਂ ਨੂੰ ਲੱਗਦਾ ਕਿ ਸਾਡੀ ਨਹੀਂ ਬਣਦੀ। ਇੰਨੇ ਕੁ ਜ਼ਿਆਦਾ ਇੱਥੇ ਲੇਡੀਜ਼ ਤੁਹਾਨੂੰ ਮਿਲਣਗੀਆਂ ਜਿਹੜੀਆਂ ਕਹਿੰਦੇ ਨੇ ਮੈਂ ਸਿੰਗਲ ਮਦਰ ਹਾਂ। ਮੈਨੂੰ ਪਹਿਲਾਂ ਲੱਗਦਾ ਹੁੰਦਾ ਸੀ ਵੀ ਸਿੰਗਲ ਮਦਰ ਮਤਲਬ, ਹੁਣ ਪਤਾ ਲੱਗਣ ਲੱਗਿਆ ਵੀ ਉਹ ਅਲੱਗ ਰਹਿੰਦੀਆਂ ਨੇ, ਹਸਬੈਂਡ ਅਲੱਗ ਰਹਿੰਦਾ, ਬੱਚੇ ਮੋਸਟਲੀ ਵਾਈਫ ਕੋਲ ਹੁੰਦੇ ਆ ਉਹਦੇ ਕਰਕੇ। ਔਰ ਇੱਥੇ ਰੂਲ ਥੋੜ੍ਹੇ ਜਿਹੇ ਅਲੱਗ ਹੀ ਨੇ ਕਿ ਤੁਸੀਂ ਜੇ ਤੁਹਾਡੀ ਲੜਾਈ ਹੋ ਗਈ ਜਾਂ ਵਾਈਫ ਨੇ ਕੇਸ ਕਰਤਾ ਤਾਂ ਹਸਬੈਂਡ ਨੂੰ ਕਹਿ ਦਿੰਦੇ ਆ ਕਿ ਇੰਨੇ ਏਰੀਏ ਦੇ ਵਿੱਚ ਤੂੰ ਆ ਨਹੀਂ ਸਕਦਾ, ਵੀਕਐਂਡ 'ਤੇ ਬੱਚਿਆਂ ਨੂੰ ਮਿਲ ਸਕਦਾ। ਮਤਲਬ ਕਿ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ, ਕਾਫੀ ਲੋਕ ਡਰ ਜਾਂਦੇ ਆ, ਉਹਦੇ ਕਰਕੇ ਆਪਣਾ ਜਿਹੜਾ ਹੈਗਾ ਨਿਭਾਈ ਜਾਂਦੇ ਆ ਰਿਸ਼ਤਾ ਜਿਵੇਂ ਪਹਿਲਾਂ ਹੁੰਦਾ ਸੀ, ਪਰ ਮੋਸਟਲੀ ਕਰਦੇ ਆ ਕਿ ਸਹਿਮਤੀ ਨਾਲ ਅਲੱਗ ਹੋ ਜਾਂਦੇ ਆ। ਜਿਹੜੇ ਨਹੀਂ ਸਹਿਮਤੀ ਨਾਲ ਹੁੰਦੇ ਉਹ ਇੱਦਾਂ ਹੁੰਦੇ ਆ ਫਿਰ ਲੜਾਈ ਝਗੜਿਆਂ ਨਾਲ। ਮਤਲਬ ਕਿ ਕਹਿਣ ਦਾ ਭਾਵ ਆ ਕਿ ਉਹ ਆਪਣੇ ਹੋਰ ਰਸਤੇ ਚੱਲ ਜਾਂਦੀ ਆ, ਮੁੰਡਾ ਹੋਰ ਕੋਈ ਅਲਟਰਨੇਟਿਵ ਸੋਚ ਲੈਂਦਾ, ਪਰ ਜ਼ਿੰਦਗੀ ਜਿਹੜੀ ਖਰਾਬ ਹੁੰਦੀ ਆ, ਉਹ ਹੁੰਦੀ ਆ ਬੱਚਿਆਂ ਦੀ, ਕਿਉਂਕਿ ਬੱਚਿਆਂ ਨੂੰ ਜੋ ਪਿਆਰ ਮਾਂ ਬਾਪ ਨੇ ਦੇਣਾ ਹੋਰ ਕੋਈ ਨਹੀਂ ਦੇ ਸਕਦਾ, ਚਾਹੇ ਕੋਈ ਲੱਖ ਕੋਸ਼ਿਸ਼ ਕਰ ਲਵੇ। ਇੰਨਾ ਕੁ ਜ਼ਿਆਦਾ ਗੁੱਸਾ ਵੱਧ ਚੁੱਕਿਆ ਇੱਥੇ ਲੋਕਾਂ ਦੇ ਵਿੱਚ, ਪਤਾ ਨਹੀਂ ਇੰਨੀ ਛੋਟੀ ਜਿਹੀ ਗੱਲ 'ਤੇ ਵੀ ਲੋਕ ਖਿਝ ਜਾਂਦੇ ਆ, ਮਰਨ ਮਰਾਉਣ ਤੱਕ ਜਾਂਦੇ ਆ, ਕੁੱਟ ਮਾਰ ਕਰਦੇ ਆ, ਬਹੁਤ ਸਾਰੀਆਂ ਚੀਜ਼ਾਂ। ਹੁਣ ਜਿਹੜੇ ਇੰਡੀਆ ਦੇ ਉਹ ਕਿੰਨੇ ਮੁੰਡਿਆਂ ਦੇ ਕੇਸ ਖਰਾਬ ਹੋਏ, ਉਹ ਸਾਰੇ ਮੁੰਡੇ ਥੋੜ੍ਹੀ ਮਾੜੇ ਸੀਗੇ, ਸਾਰੇ ਮੁੰਡਿਆਂ ਨੇ ਥੋੜ੍ਹੀ ਆਪਣੀ ਵਾਈਫ ਨਾਲ ਕੁੱਟਮਾਰ ਕੀਤੀ ਹੈ। ਮਤਲਬ ਮੇਰੇ ਕਹਿਣ ਦਾ ਕਿ ਦੇਖੋ ਦੇਖ ਕੁੜੀਆਂ ਨੇ ਇਹ ਚੀਜ਼ਾਂ ਫੋਲੋ ਕਰਨੀਆਂ ਸ਼ੁਰੂ ਕਰ ਲਈਆਂ ਨੇ, ਕਲਚਰ ਨੂੰ ਫੋਲੋ ਕਰਨਾ ਸ਼ੁਰੂ ਕੀਤਾ, ਵੈਸਟਰਨ ਕਲਚਰ ਅਪਣਾ ਰਹੀਆਂ ਨੇ। ਜਿਵੇਂ ਇੱਥੇ ਹੁੰਦਾ ਸੀ ਪਹਿਲਾਂ ਵੀ ਨਹੀਂ ਤੁਹਾਡੀ ਬਣਦੀ ਤੁਸੀਂ ਅਲੱਗ ਹੋ ਜਾਓ, ਹਾਲਾਂਕਿ ਆਪਣੇ ਕਲਚਰ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਸੀ। ਉਹਦੇ ਕਰਕੇ ਮਤਲਬ ਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਿਆ। ਹੁਣ ਬਹੁਤ ਰੇਅਰ ਹੀ ਹੋਣਗੇ ਤੁਹਾਨੂੰ ਕੇਸ ਦੇਖਣ ਨੂੰ ਮਿਲਣਗੇ ਜਿਹੜੇ ਹਸਬੈਂਡ ਵਾਈਫ ਹੈਪੀਲੀ ਰਹਿ ਰਹੇ ਆ। ਕਈ ਸਮਝੌਤੇ ਨਾਲ ਹੀ ਰਹਿ ਰਹੇ ਨੇ। ਬਹੁਤ ਸਾਰੇ ਕੇਸ ਐਵੇਂ ਦੇ ਆ ਕਿਉਂਕਿ ਬੱਚੇ ਵੱਡੇ ਹੋ ਜਾਂਦੇ ਆ, ਉਹ ਕਹਿੰਦੇ ਹੁਣ ਕਿੱਥੇ ਜਾਣਾ ਮੈਂ, ਬਸ ਕੱਟ ਲਈ, ਵੀ ਸ਼ੁਰੂ ਤੋਂ ਆਹੀ ਕੁਛ ਕਰਦੇ ਆਏ ਆ। ਅਤੇ ਉਹ ਸਮਝੌਤਾ ਜਿਹਾ ਹੀ ਹੁੰਦਾ ਇੱਕ ਬੱਚਿਆਂ ਦੀ ਸ਼ਰਮ ਨੂੰ ਜਾਂ ਤੁਹਾਡਾ ਆਲਾ ਦੁਆਲਾ ਵੀ ਕਈ ਹੁੰਦੇ ਆ ਵੀ ਫੈਮਲੀਆਂ ਇੱਥੇ ਨੇ ਜਿਨ੍ਹਾਂ ਦੀਆਂ ਸਾਰੀਆਂ ਰਿਸ਼ਤੇਦਾਰ, ਉਹ ਥੋੜ੍ਹਾ ਜਿਹਾ ਮੰਨਦੇ ਆ। ਕਈ ਤਾਂ ਮੈਂ ਐਵੇਂ ਦੇ ਕੇਸ ਦੇਖੇ ਆ ਜਿਨ੍ਹਾਂ ਦੇ ਬੱਚੇ ਵਿਆਹੁਣ ਵਾਲੇ ਆ ਅਤੇ ਉਹ ਹੁਣ ਅਲੱਗ ਹੋਏ ਆ, ਉਹਨਾਂ ਨੇ ਹੁਣ ਇੰਨੇ ਟਾਈਮ ਬਾਅਦ ਡਿਸੀਜਨ ਲਿਆ ਕਿ ਆਪਾਂ ਇਕੱਠੇ ਨਹੀਂ ਰਹਿ ਸਕਦੇ, ਹਸਬੈਂਡ ਕਿਤੇ ਰਹਿੰਦਾ ਆ, ਬੱਚੇ ਕਿਤੇ ਰਹਿੰਦੇ ਆ ਮਾਂ ਦੇ ਨਾਲ। ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਕੇਸ ਨੇ, ਬਹੁਤ ਜ਼ਿਆਦਾ, ਮਤਲਬ ਕਿ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੀ ਹੋ ਚੁੱਕਿਆ। ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਤੁਸੀਂ ਅਗਰ ਤੁਹਾਡੀ ਹਸਬੈਂਡ ਵਾਈਫ ਦੀ ਵਧੀਆ ਬਣਦੀ ਹੈ, ਤੁਹਾਡੇ ਬੱਚੇ ਤੁਹਾਡੇ ਨਾਲ ਰਹਿ ਰਹੇ ਨੇ, ਤਾਂ ਤੁਹਾਡੇ ਤੋਂ ਲੱਕੀ, ਤੁਹਾਡੇ ਤੋਂ ਖੁਸ਼ਕਿਸਮਤ ਕੋਈ ਨਹੀਂ ਹੋ ਸਕਦਾ। ਕਿਉਂਕਿ ਜਿਹੜੇ ਅੱਜ ਕੱਲ੍ਹ ਦਾ ਮਾਹੌਲ ਆ, ਉਹ ਇਹੀ ਆ ਕਿ ਲੋਕੀ ਸਾਰਿਆਂ ਨੂੰ ਆਪਣੀ freedom ਚਾਹੀਦੀ ਹੈ। ਕੋਈ ਨਹੀਂ ਚਾਹੁੰਦਾ ਕਿ ਮੈਨੂੰ ਕੋਈ ਉਂਗਲ ਵੀ ਉਠਾਵੇ ਮੇਰੇ 'ਤੇ ਜਾਂ ਮੈਨੂੰ ਕੋਈ ਮੇਰੇ ਕੰਮ ਦੇ ਵਿੱਚ ਦਖਲ ਦੇਵੇ। ਕੋਈ ਨਹੀਂ ਚਾਹੁੰਦਾ, ਨਾ ਕੁੜੀਆਂ ਚਾਹੁੰਦੀਆਂ ਨੇ, ਨਾ ਮੁੰਡੇ ਚਾਹੁੰਦੇ ਨੇ। ਉਹ ਕਹਿੰਦੇ ਸਾਨੂੰ ਨਾ ਪੁੱਛੇ ਕੋਈ, ਕੁੜੀਆਂ ਕਹਿੰਦੀਆਂ ਨੇ ਸਾਨੂੰ ਨਾ ਪੁੱਛੇ ਕੋਈ, ਅਸੀਂ ਜਿੱਥੇ ਮਰਜ਼ੀ ਜਾਈਏ ਆਈਏ। ਉਹ ਚੀਜ਼ਾਂ ਹੋ ਗਈਆਂ। ਪਹਿਲਾ ਸਮਾਂ ਤਾਂ ਵਧੀਆ ਸੀ ਕਿਉਂਕਿ ਉਹਦਾ ਫਰਕ ਇਹ ਸੀਗਾ ਕਿਉਂਕਿ ਲੇਡੀਜ਼, ਕੁੜੀਆਂ ਘਰੇ ਰਹਿੰਦੀਆਂ ਸੀਗੀਆਂ ਅਤੇ ਜੋ ਕਮਾਈ ਕਰਨੀ ਸੀ ਹਸਬੈਂਡ ਨੇ ਕਰਨੀ ਹੁੰਦੀ ਸੀ ਅਤੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਸੀ। ਹੁਣ ਜਿਵੇਂ ਜਿਵੇਂ ਮਾਹੌਲ ਵੱਧਦਾ ਜਾਂਦਾ, ਐਡਵਾਂਸ ਹੋਈ ਜਾਂਦੀਆਂ ਨੇ ਚੀਜ਼ਾਂ, ਉਹਦੇ ਨਾਲ ਲੋਕਾਂ ਦੀ ਸੋਚ ਵੀ ਐਡਵਾਂਸ ਹੋ ਗਈ। ਹਾਲਾਂਕਿ ਚਾਹੀਦਾ ਤਾਂ ਇਹ ਸੀਗਾ ਵੀ ਜੇ ਸਾਨੂੰ ਮੌਕਾ ਮਿਲਿਆ ਬਾਹਰ ਪੜ੍ਹਨ ਲਿਖਣ ਦਾ, ਕੰਮ ਕਰਨ ਦਾ, ਵੀ ਉਹ ਸਾਡਾ ਪਲੱਸ ਪੁਆਇੰਟ ਆ, ਪਰ ਉਹਦੇ ਨਾਲ ਨਾਲ ਲੋਕ ਹੁਣ ਇੱਧਰ ਨੂੰ ਤੁਰ ਪਏ ਸਾਰੇ ਵੀ ਹਾਂਜੀ ਅਸੀਂ ਕਮਾਉਂਦੇ ਹਾਂ ਤਾਂ ਸਾਨੂੰ ਕੋਈ ਕਹਿ ਨਹੀਂ ਸਕਦਾ। ਮਤਲਬ ਕਿ ਇਹ ਚੀਜ਼ਾਂ ਸੈਕਿੰਡ ਨੰਬਰ 'ਤੇ ਆਉਣੀਆਂ ਚਾਹੀਦੀਆਂ ਸੀ ਰਿਸ਼ਤੇ, ਪਰ ਉਲਟ ਹੋ ਗਿਆ। ਇਹ ਚੀਜ਼ਾਂ ਲੋਕਾਂ ਨੇ ਪ੍ਰਿਓਰਿਟੀ ਪਹਿਲੇ ਨੰਬਰ 'ਤੇ ਰੱਖ ਲਈ ਅਤੇ ਜਿਹੜੇ ਰਿਸ਼ਤੇ ਆ ਖਾਸ, ਉਹ ਦੂਜੇ ਨੰਬਰ 'ਤੇ ਆ ਚੁੱਕੇ ਨੇ, ਜਿਹਦੇ ਕਰਕੇ ਇਹ ਸਾਰਾ ਕੁਛ ਹੋ ਰਿਹਾ। ਸੋ ਅੱਗੇ ਅੱਗੇ ਇਹਦਾ ਨੁਕਸਾਨ ਹੀ ਆ ਬਸ। ਹੁਣ ਤਾਂ ਚੁੱਪ ਹੀ ਭਲੀ ਆ ਵੀ ਮਤਲਬ ਕਿ ਉਹਦੇ ਕਰਕੇ ਤਾਂ ਲੋਕ ਹੁਣ ਡਰਨ ਲੱਗ ਗਏ, ਤਾਂ ਹੀ ਕਰਕੇ ਤਾਂ ਲੋਕ ਇਹ ਕਹਿੰਦੇ ਆ ਕਿ ਕੁੜੀਆਂ ਨੂੰ ਨਾ ਭੇਜੋ। ਹਾਲਾਂਕਿ ਸਾਰੀਆਂ ਕੁੜੀਆਂ ਨਹੀਂ ਮਾੜੀਆਂ ਹੁੰਦੀਆਂ, ਨਾ ਹੀ ਸਾਰੇ ਮੁੰਡੇ ਮਾੜੇ ਹੁੰਦੇ, ਪਰ ਜਦੋਂ ਮਾਹੌਲ ਤੁਸੀਂ ਆਲੇ ਦੁਆਲੇ ਦੇਖਦੇ ਹੋ, ਹੁਣ ਜਿਵੇਂ ਇੱਥੇ ਵੀ ਆ, ਆਏ ਦਿਨ ਖਬਰ ਸੁਣੀ ਦੀ ਆ ਕਿ ਉੱਥੇ ਗੋਲੀ ਮਾਰਤੀ, ਉੱਥੇ, ਮਤਲਬ ਕਿ ਇੰਨੀਆਂ ਕੁ ਜ਼ਿਆਦਾ ਚੀਜ਼ਾਂ ਨੇ ਇੱਥੇ, ਜੇ ਮੈਂ ਤੁਹਾਨੂੰ ਦੱਸਣ ਲੱਗ ਗਈ ਕਈਆਂ ਨੂੰ ਲੱਗਣਾ ਕਿ ਤੁਸੀਂ ਨੈਗੇਟਿਵਿਟੀ ਫੈਲਾ ਰਹੇ ਹੋ, ਤਾਂ ਕਰਕੇ ਮੈਂ ਅਵੋਇਡ ਕਰਦੀ ਹੁੰਦੀ ਹਾਂ। ਇੱਕ ਕਿਸੇ ਨੇ ਆਪਣੀ ਵੀਡੀਓ 'ਤੇ ਕਮੈਂਟ ਕੀਤਾ ਸੀਗਾ, ਅੱਜ ਹੀ ਮੈਂ ਪੜ੍ਹਿਆ, ਉਹ ਕਮੈਂਟ ਇੰਨਾ ਵੱਡਾ ਸੀਗਾ, ਪਹਿਲਾਂ ਉਹਨਾਂ ਨੂੰ ਲਿਖਣ ਨੂੰ ਕਿੰਨਾ ਟਾਈਮ ਲੱਗਿਆ ਹੋਣਾ, ਪਰ ਉਹਦੇ ਵਿੱਚ ਆਲਮੋਸਟ ਸਾਰੀਆਂ ਗੱਲਾਂ ਉਹਨਾਂ ਨੇ ਸੱਚ ਕਹੀਆਂ ਸੀ। ਸੋ ਉਹਦੇ ਵਿੱਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ, ਕੋਈ ਨਹੀਂ ਆ। ਮੈਂ ਉਹਦੇ 'ਤੇ ਅਲੱਗ ਤੋਂ ਵੀਡੀਓ ਤਾਂ ਨਹੀਂ ਬਣਾ ਰਹੀ ਹੈਗੀ, ਫਿਰ ਤੁਸੀਂ ਕਹਿਣਾ ਕਿ ਤੁਸੀਂ ਕਮੈਂਟ ਜਾ ਕੇ ਉਹਨਾਂ ਦਾ ਰਿਪਲਾਈ ਕਿਉਂ ਕਰ ਰਹੇ ਹੋ, ਸੋ ਤਾਂ ਕਰਕੇ ਮੈਂ ਨਹੀਂ ਬਣਾਉਂਗੀ। ਪਰ ਚਲੋ ਇਸ ਵੀਡੀਓ 'ਚ ਡਿਸਕਸ ਕਰ ਲੈਂਦੇ ਹਾਂ ਥੋੜ੍ਹਾ ਜਿਹਾ। ਤੁਸੀਂ ਦੇਖ ਵੀ ਲਿਓ ਆਪਣੀ ਉਹ ਕੈਨੇਡਾ ਵਾਲੀ ਵੀਡੀਓ ਜਿਹੜੀ ਸਭ ਤੋਂ ਵੱਧ ਚੱਲੀ ਸੀਗੀ, ਉਹਦੇ 'ਤੇ ਹੀ ਕਿਸੇ ਨੇ ਕਮੈਂਟ ਕੀਤਾ ਔਰ ਉਹਨਾਂ ਦੀਆਂ ਸਾਰੀਆਂ ਗੱਲਾਂ ਸੱਚ ਨੇ ਕਿ ਇੱਥੇ ਆ ਕੇ ਵੀ ਤੁਹਾਨੂੰ ਕਾਫੀ ਚੀਜ਼ਾਂ ਦਾ ਨੁਕਸਾਨ ਹੁੰਦਾ, ਕਾਫੀ ਚੀਜ਼ਾਂ ਛੱਡਣੀਆਂ ਪੈਂਦੀਆਂ ਨੇ। ਪਰ ਉਹਨਾਂ ਨੇ ਵੀ ਇੱਕ ਪੱਖ ਰੱਖਿਆ, ਦੂਜਾ ਪੱਖ ਇੰਡੀਆ ਦੇ ਵਿੱਚ ਵੀ ਬੜਾ ਕੁਛ ਹੋ ਰਿਹਾ ਹੁਣ ਤੋਂ, ਉਹਨੂੰ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਸੋ ਇਹ ਮਾਹੌਲ ਸਾਰੇ ਕਿਤੇ ਹੀ ਖਰਾਬ ਹੋ ਰਿਹਾ ਹੁਣ। ਹੁਣ ਇਹ ਨਹੀਂ ਕਹਿ ਸਕਦੇ ਚਾਹੇ ਇੱਥੇ ਨੂੰ ਦੇਖ ਕੇ ਹੋਇਆ, ਉੱਥੇ ਨੂੰ ਦੇਖ ਕੇ ਹੋਇਆ, ਪਰ ਮਾਹੌਲ ਤਾਂ ਖਰਾਬ ਹੋ ਰਿਹਾ ਉੱਥੇ ਵੀ ਅਤੇ ਇੱਥੇ ਵੀ। ਤੁਰੇ ਜਾਂਦੇ ਤੇ ਕੋਈ ਵੀ ਮਾਰ ਦਿੰਦਾ, ਕੋਈ ਵੀ ਕ੍ਰਾਈਮ ਕਰ ਦਿੰਦਾ, ਛੇਤੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਕੁਛ ਕਿਹਾ ਨਹੀਂ ਜਾਂਦਾ, ਉਹਦੇ ਕਰਕੇ ਕ੍ਰਾਈਮ ਵਧੀ ਜਾਂਦਾ। ਸੋ ਪਤਾ ਨਹੀਂ ਕੀ ਹੋ ਰਿਹਾ ਸਾਰੇ ਕਿਤੇ। ਪਹਿਲੇ ਲੋਕ ਜਿਹੜੇ ਅੱਜ ਤੋਂ 20-30 ਸਾਲ ਪਹਿਲਾਂ ਆਏ ਆ, ਉਹ ਕਹਿੰਦੇ ਇੰਨਾ ਕੁ ਸ਼ਾਂਤੀ ਵਾਲਾ ਮਾਹੌਲ ਸੀ, ਇੰਨਾ ਜ਼ਿਆਦਾ ਵਧੀਆ ਸੀ, ਆਪਣਾ ਕੰਮ ਤੋਂ ਘਰੇ, ਘਰੋਂ ਕੰਮ 'ਤੇ, ਕਿਤੇ ਕੋਈ ਡਰ ਨਹੀਂ ਸੀ, ਚਾਹੇ ਅੱਧੀ ਰਾਤ ਨੂੰ ਤੁਸੀਂ ਤੁਰੇ ਫਿਰੋ। ਪਰ ਹੁਣ ਹੁਣ ਇੰਨਾ ਜ਼ਿਆਦਾ ਡਰ ਲੱਗਣ ਲੱਗ ਗਿਆ, ਤੁਸੀਂ ਜਦੋਂ ਬਾਹਰ ਨਿਕਲਦੇ 100 ਵਾਰੀ ਸੋਚਣਾ ਪੈਂਦਾ, ਈਵਨ ਕਿ ਬੱਸਾਂ ਦੇ ਵਿੱਚ ਵੀ। ਕੱਲ੍ਹ ਮੈਂ ਇੱਕ ਦੇਖ ਰਹੀ ਸੀਗੀ ਖਬਰ, ਕਿਸੇ ਕੁੜੀ ਨੇ ਪੋਸਟ ਪਾਈ ਹੋਈ ਸੀਗੀ ਕਿ ਬੱਸ ਦੇ ਵਿੱਚ ਇੱਕ ਅੰਕਲ, ਉਹਦੀ ਫੋਟੋ ਵੀ ਸੀ ਨਾਲ, ਕਿ ਮੈਨੂੰ ਲਗਾਤਾਰ ਘੂਰ ਰਿਹਾ ਸੀ, ਮੈਨੂੰ ਗਲਤ ਟੱਚ ਕਰ ਰਿਹਾ ਸੀ ਉਹ, ਅਤੇ ਮੇਰੀ ਜਿਹੜੀ ਫੋਟੋ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਤੇ ਫਿਰ ਉਹ ਕੁੜੀ ਨੇ ਵੀ ਉਹਦੀਆਂ ਤਿੰਨ ਚਾਰ ਫੋਟੋਆਂ ਲਈਆਂ ਅਤੇ ਪੋਸਟ ਕਰਤੀਆਂ ਉਹਨੇ। ਇਹ ਪੇਂਡੂ ਕੈਨੇਡੀਅਨ ਇੱਕ ਨਾਮ ਦਾ ਚੈਨਲ ਆ ਵੀਰੇ ਦਾ, ਉਹਨਾਂ ਨੂੰ ਉਹ ਫਿਰ ਉੱਥੇ ਸਾਂਝੀਆਂ ਕਰਦੇ ਆ, ਉਹਨਾਂ ਨਾਲ ਡਿਸਕਸ ਕੀਤਾ ਸਾਰਾ ਕੁਛ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਸੇਫਟੀ ਕਿਤੇ ਵੀ ਨਹੀਂ ਰਹੀ ਹੈਗੀ ਹੁਣ, ਤੁਸੀਂ ਜਿੱਥੇ ਮਰਜ਼ੀ ਦੇਖ ਲਓ। ਜੇ ਹੁਣ ਆਪਾਂ ਇੰਡੀਆ ਦੀ ਗੱਲ ਕਰੀਏ, ਇੰਡੀਆ 'ਚ ਕਿਹੜਾ ਨਹੀਂ ਹੋ ਰਿਹਾ ਕੁਛ? ਆਏ ਦਿਨ ਕੁੜੀਆਂ ਨਾਲ ਕੀ ਕੁਛ ਹੋ ਰਿਹਾ ਆਪਾਂ ਨੂੰ ਪਤਾ ਹੀ ਆ, ਇੱਥੇ ਵੀ ਹੋਈ ਜਾਂਦਾ। ਜੇ ਆਪਾਂ ਇੱਕ ਚੀਜ਼ ਨੂੰ ਮੈਨੂੰ ਲੱਗਦਾ ਫੜ ਕੇ ਬੈਠਾਂਗੇ, ਇੱਕ ਚੀਜ਼ 'ਤੇ ਹੀ ਫੋਕਸ ਕਰਾਂਗੇ, ਉਹ ਗਲਤ ਹੋ ਜਾਂਦਾ ਕਿਤੇ ਨਾ ਕਿਤੇ, ਸਾਰੇ ਹੀ ਕਿਤੇ ਹੀ ਆ ਵੀ ਅੱਜ ਦੇ ਸਮੇਂ ਮਾਹੌਲ ਬਹੁਤ ਖਰਾਬ ਆ, ਖਾਸ ਕਰਕੇ ਇੱਥੇ। ਇੱਥੇ ਤਾਂ ਮਤਲਬ ਕਿ ਰਿਸ਼ਤਿਆਂ ਦੇ ਵਿੱਚ ਹੀ ਇਹ ਕੁਛ ਹੋਇਆ ਪਿਆ, ਗੜਬੜ ਹੋਈ ਪਈ ਆ, ਕੋਈ ਬਣਦੀ ਨਹੀਂ ਆ ਕਿਸੇ ਦੀ, ਅਲੱਗ ਰਹੀ ਜਾਂਦੇ ਆ, ਸੋ ਔਖਾ ਆ। ਤਾਂ ਉਹ ਗੱਲ ਆ, ਮੈਂ ਤਾਂ ਇਹ ਸਿੱਖਿਆ ਆਪਣੀ ਲਾਈਫ ਦੇ ਵਿੱਚੋਂ ਕਿ ਤੁਸੀਂ ਨਾ ਜੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ ਜਾਂ ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ, ਤਾਂ ਤੁਸੀਂ ਉਹਨੂੰ ਬਸ ਬੁਲਾਓ ਨਾ, ਉਹਨੂੰ ਇਗਨੋਰ ਕਰੋ, ਆਪਣਾ ਕੰਮ 'ਤੇ ਧਿਆਨ ਦਿਓ। ਕਿਸੇ ਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਆ, ਚਾਹੇ ਤੁਹਾਨੂੰ ਕੋਈ ਚੰਗਾ ਲੱਗਦਾ, ਮਾੜਾ ਲੱਗਦਾ, ਕੋਈ ਚੰਗਾ ਕਰ ਰਿਹਾ, ਕੋਈ ਜੋ ਮਰਜ਼ੀ ਕਰ ਰਿਹਾ ਆਪਣੀ ਲਾਈਫ ਦੇ ਵਿੱਚ, ਤੁਸੀਂ ਕਿਸੇ ਨਾਲ ਇਨਵੋਲਵ ਕਿਸੇ ਦੇ ਮਾਮਲੇ 'ਚ ਨਾ ਹੋਵੋ, ਕਿਸੇ ਨੂੰ ਕੁਛ ਕਹੋ ਨਾ ਚੰਗਾ ਮਾੜਾ, ਆਪਣੇ ਕੰਮ 'ਤੇ ਧਿਆਨ ਦਿਓ ਬਸ, ਉਹ ਸਭ ਤੋਂ ਵਧੀਆ। ਕਿਉਂਕਿ ਅੱਜ ਕੱਲ੍ਹ ਸਬਰ ਹੈ ਨਹੀਂ ਲੋਕਾਂ 'ਚ, ਪੇਸ਼ੈਂਸ ਹੈ ਨਹੀਂ ਗਾ, ਖਤਮ ਹੋ ਗਿਆ। ਪਤਾ ਨਹੀਂ ਆ ਕਿਸੇ ਨੂੰ ਕਿਹੜੀ ਗੱਲ ਦਾ ਬੁਰਾ ਲੱਗ ਜੇ, ਕਿਸੇ ਦੀ ਕਿਹੜੀ ਗੱਲ 'ਤੇ ਈਗੋ ਹਰਟ ਹੋ ਜੇ। ਧਿਆਨ ਰੱਖਿਆ ਕਰੋ ਆਪਣਾ। ਧੰਨਵਾਦ ਤੁਹਾਡਾ ਸਾਰਿਆਂ ਦਾ ਜੇ ਤੁਸੀਂ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਆ। Bye bye.